ਮਾਰਨੀ।
ਹਾਂ ਮੰਮੀ ਮੇਰੀ ਭਈਏ ਰਾਣੀ ਆ, ਜੂਠਾ ਨਹੀਂ ਪੀਂਦੀ ਮੇਰਾ। ਹਾਂ, ਆਹ ਦੇਖੋ ਮਿੱਤਰੋ, ਪਟਾਕੇ ਪੈਂਦੇ ਆ।
ਚਾਲੂ ਨਹੀਂ ਕੀਤਾ।
ਹਾਂਜੀ ਮਿੱਤਰੋ, ਸਵਾਗਤ ਹੈ ਸਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਸੀਗਾ ਕੰਮ ਆਪਾਂ ਨੂੰ, ਕਿਉਂਕਿ ਵਿਆਹ ਲਾਗੇ ਆ ਗਿਆ, ਚੱਲ ਚਲੀਏ। ਹਲੇ ਵੀ ਕੰਮ ਹੀ ਆ, ਸ਼ਹਿਰ ਕਰਕੇ ਆਉਣੇ ਆ। ਚੱਲਦੇ ਆ ਹੁਣ ਕੰਮ ਕਰਨ ਚੱਲੇ ਆ ਇੱਕ ਮਾੜਾ ਜਿਹਾ ਬੰਗਿਆਂ ਨੂੰ, ਸੀਤੇ ਭਾਜੀ ਨਾਲ ਚੱਲਦੇ ਆ। ਬੰਗਿਆਂ ਤੋਂ ਅੱਗੇ ਜਾਣਾ ਮਾੜਾ ਜਿਹਾ, ਚੱਲਦੇ ਆ। ਚਲੋ ਗੱਡੀ ਜਾਂਦਾ ਇਹਨੂੰ ਇੱਥੇ ਲੈ ਜਾਣਾ। ਚੱਲ ਭਾਜੀ ਆਪਾਂ ਚੱਲਦੇ ਆ।
ਕਿੱਥੇ?
ਸਮਾਨ ਜਿਹਾ ਨਹੀਂ ਫੜਾ ਕੇ ਆਉਣਾ। ਚੱਲ। ਬੰਗਿਆਂ ਤੋਂ ਹਾਂ ਮੂੰਹ ਮਾਂ ਠਰ ਗਿਆ।
ਠੰਡੇ ਉਹ ਨੱਕ ਠੰਡਾ ਹੋ ਗਿਆ ਮੇਰਾ ਤਾਂ।
ਭਾਜੀ ਗਿਆ ਮਾੜਾ ਜਿਹਾ ਤੇ ਆਉਣ ਲੱਗਾ, ਫਿਰ ਚੱਲਦੇ ਆ। ਠਰਿਓ ਪੈਸੇ ਮਿੱਤਰੋ, ਅਸੀਂ ਕਿਹਾ ਚਲੋ ਸਪਰਿੰਗ ਰੋਲ ਖਾ ਲਈਏ। ਇਹਦੇ ਵਿੱਚ ਹੀ ਤੇਲ ਕਾਲਾ ਲੱਗਦਾ, ਉਦਾਂ ਸਹੀ ਆ ਰੰਗ। ਉਹ ਗਰਮ ਹੋ ਗਈ। ਹਾਂ ਦੇਖੋ ਸਹੀ ਆ ਰੰਗ, ਉਹਦਾ ਕੜਾਈ ਥੱਲੇ ਕਾਲੀ ਹੋਈ ਪਈ ਆ ਤਾਂ ਕਰਕੇ। ਚਲੋ ਬਣਾਈਏ ਫੇਰ ਖਾਂਦੇ ਆ। ਆਹ ਕੀ ਲਾਇਆ ਓਏ?
ਸਾਲਾ ਗਾਣਾ ਸੁਣ, ਗਾਣਾ ਸੁਣ।
ਓਏ ਭਰਾਵਾ, ਕਾਪੀਰਾਈਟ ਆ ਜਾਣਾ, ਬੰਦ ਕਰ।
ਨਹੀਂ ਆ ਜਾਣਾ।
ਆ ਫਰੋਜ਼ਨ ਚੀਜ਼ਾਂ ਮਿੱਤਰੋ ਹੁੰਦੀਆਂ, ਇਦਾਂ ਹੀ ਫਰਾਈ ਕਰਕੇ ਦੇ ਦਿੰਦੇ ਇਹ। ਹਾਂ ਆਹ ਦੇਖੋ ਮਿੱਤਰੋ, ਪਟਾਕੇ ਪੈਂਦੇ ਆ। ਇਹ ਪਾਕਿਸਤਾਨ ਤੋਂ ਲਿਆਂਦੇ ਹੋ ਓਏ? ਹੈ ਓਏ, ਸਪਰਿੰਗ ਰੋਲ ਪਾਕਿਸਤਾਨ ਤੋਂ ਲਿਆਂਦੇ ਹੋ?
ਹਾਂ, ਬਾਗਾ ਬਾ। ਆਹੋ।
ਓਏ ਇੱਥੇ ਕੀ ਕਰਦਾ ਆ? ਇੱਧਰ ਦੇਖ, ਡੱਪਿਆ। ਇਹਨੂੰ ਕਹਿੰਦੇ ਉਪਾ, ਸਾਡੇ ਪਿੰਡ ਦਾ ਇਹ ਵਿਹਲੜ ਬੰਦਾ ਜੀ, ਘੁੰਮਦਾ ਹੀ ਰਹਿੰਦਾ ਕੁੱਤਾ। ਓਏ ਕੀ ਖਾਣਾ ਆ? ਪੈਂਗ ਨੂਨ। ਚੱਲੇ ਆ ਮਿੱਤਰੋ ਬੰਗਿਆਂ ਨੂੰ, ਹਜੇ ਗਿਆ ਨਹੀਂ ਸੀ, ਮਜ਼ਾਕ ਕਰਦੇ ਸੀ, ਜਾਣਾ ਆ।
ਆ ਗਏ, ਆ ਗਏ, ਚਲੋ ਚੱਲੀਏ, ਚਲੋ ਚੱਲੀਏ, ਚਲੋ। ਆ ਆ ਗਏ, ਤੁਰ ਪਏ।
ਆ ਭਾਜੀ ਕਹਿੰਦਾ ਕਿਤੇ ਜਾਣ ਨੂੰ, ਦੇਖਦੇ ਆ ਹੁਣ ਜਾ ਕੇ ਕਿੱਥੇ ਜਾਂਦਾ ਭਾਜੀ।
ਆ ਲੈ।
ਫੋਨ ਆਉਂਦਾ ਭਾਜੀ ਨੂੰ, ਪਤਾ ਨਹੀਂ ਕਿਹਦਾ ਆਉਂਦਾ, ਸਾਨੂੰ ਤਾਂ ਪਤਾ ਨਹੀਂ। ਹਾਂਜੀ ਮਿੱਤਰੋ, ਆਪਾਂ ਆਏ ਆ ਹੁਣ ਜੇਵੀ ਢਾਬੇ। ਚੈੱਕ ਕਰੋ ਇੱਧਰ।
ਬਾਂਦੋ।
ਹੈਲੋ ਕਰ ਦੋ ਸਾਰੇ ਜਾਣੇ। ਉਹ ਹੈਲੋ ਕਰੋ ਭਾਜੀ।
ਹੈਲੋ। ਉਹ ਹਾਂਜੀ
ਗਾਜਰ ਆ ਗਈ ਹੱਥ 'ਚ।
ਹਾਂਜੀ
ਰੁਕ ਜਾ, ਰੁਕ ਜਾ, ਦੁਬਾਰਾ ਕਰ।
ਉਦੋਂ
ਹਾਂ ਹੁਣ ਠੀਕ ਹੈ, ਚੱਲ ਰੁਕ ਜਾ।
ਮੂਲੀ ਆ ਗਈ।
ਉਹ ਕੈਮ ਨਹੀਂ ਨਹੀਂ, ਕੈਮਰਾ ਬਟਨ ਦੱਬ ਹੋ ਗਿਆ।
ਭੈਣ ਚੋ ਕੀ ਕੱਟ ਕੱਟ ਕੇ ਲਾਉਣਾ ਸਾਰਿਆਂ ਨੂੰ? ਸਹੀ ਆ। ਨਾ ਸੰਜੀਵ ਨੂੰ ਦੱਸ। ਹਾਂ ਭੈਣ ਚੋ ਗਈ।
ਹਾਂ ਚੱਕੋ ਜੀ ਫਿਨਿਸ਼।
ਟੁੱਟ ਗਈ।
ਆਹ ਬੰਦਾ ਬਹੁਤ ਦਿਨਾਂ ਬਾਅਦ ਟੱਕਰਿਆ ਹੈ।
ਬਾ ਬਾ ਬਾ।
ਪਤਾ ਬੱਲੇ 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 ਫੜ ਫੜ
ਉਹ ਥੱਲੇ ਕਰ, ਹੈਲੋ ਕਰ ਇੱਧਰ।
ਭਾਈ ਕਰ।
ਹੂੰ।
ਬੋਲਣ ਨੂੰ ਗਿਆ ਤੈਨੂੰ ਮੈਂ।
ਏਦਾਂ ਕੱਟ ਕੇ ਗਏ।
ਚੱਲ ਕੱਟ ਦੇਣਾ ਮੈਂ।
ਕਹਿਣੀ ਕਹਿਣੀ
ਆ ਮਿੱਤਰੋ, ਆ ਹੋ ਗਿਆ ਪਾਗਲ। ਆਹ ਦੇਖੋ, ਆਹ ਦੇ ਸਾਲਾ ਰੀਅਲ ਜੂਸ ਹੀ ਲੈ ਲਿਆ ਇਹਨੇ ਇਥੋਂ। ਦੇਖੋ ਲਾਉਂਦਾ ਮੂੰਹ ਰੀਅਲ ਜੂਸ ਨੂੰ।
ਮੈਂ ਘਰੇ ਲੈ ਕੇ ਜਾਣਾ ਮੰਮੀ ਲਈ।
ਪੀ ਪੀ ਇੱਥੇ ਜਾਨਾ।
ਹਾਂ ਮੰਮੀ ਮੇਰੀ ਭਈਏ ਰਾਣੀ ਆ, ਜੂਠਾ ਨਹੀਂ ਪੀਂਦੀ ਮੇਰਾ।
ਲਿਆ ਬੜਾ।
ਅਰੇ ਪਾਗਲ ਸਾਲਾ ਪਾਗਲ। ਲੈ ਤਾਂ ਯਾਰ ਕੋਕ ਦੀ ਬੋਤਲ ਮੂੰਹ ਨੂੰ ਲਾ ਕੇ ਕੀ ਲਾਇਆ?
ਮੈਂ- ਡਾਕਟਰ ਨੇ ਕਿਹਾ ਸੀ, ਡਾਕਟਰ ਨੇ ਕਿਹਾ ਸੀ ਕੋਕ ਨਹੀਂ ਪੀਣਾ, ਹੈਲਦੀ ਚੀਜ਼ਾਂ ਪੀਆ ਕਰੋ।
ਲਓ ਤਾਂ ਪਾਗਲ ਆ ਇਹ। ਪੀ ਭਾਈ ਪੀ।
ਕੀ ਭੈਣ ਚ ਕੜੀ ਘੋਲੀਆਂ ਨੇ, ਪਤਾ ਨੀ ਲੱਗਦਾ ਕੀ ਖਾਂਦੇ।
ਨਿਆਣੇ ਆ ਪਿਲਾ ਦੀ। ਆਹ ਕੀ ਕਰੀ ਜਾਂਦਾ ਕੋਕ? ਇਹਨੂੰ ਇਹਨੂੰ ਆ ਕੀ ਆ, ਰੀਅਲ ਫਰੂਟ ਜੂਸ ਚੜ ਗਿਆ ਇਹਨੂੰ। ਏਦਾਂ ਪੀਦਾ ਕਿ ਮਰਦਾਂ ਨੂੰ ਦੇਖ ਇੱਧਰ ਦੇਖ।
ਕਿੱਦਾਂ ਪੀਦਾ ਦੱਸ ਪੀ, ਕਿੱਦਾਂ ਪੀਦਾ?
ਤਾਂ ਵੀ ਨੀ ਡੁੱਲਿਆ ਏ, ਪੀਣਾ ਆਉਣਾ ਚਾਹੀਦਾ। ਕੀ ਆ?
ਉਹ ਹੈਲੇ ਤੇਰੇ। ਚੱਲ
ਕੋਈ ਹੋਰ ਲੈਣ ਲੱਗੇ ਤਾਂ ਬਹੁਤ ਸੈੱਟ ਰਹੀ।
ਮਨ। ਡਰਾਈਵਰ ਦੇਖੋ ਡਰਾਈਵਰ।
ਹਾਂਜੀ, ਮੈਂ ਕਿਹਾ ਸਿਖਾ ਦਈਏ ਨਿਆਣਿਆਂ ਨੂੰ ਆਪਣਿਆਂ ਨੂੰ।
ਹਾਂ ਕੀ ਕਹਿੰਦਾ ਹੈ?
ਨਹੀਂ ਭਾਜੀ, ਬੰਦਾ ਵਾ ਵਧੀਆ।
ਉਹ ਦੇ ਪਟਾਕੇ ਚੱਲਦੇ ਕਰ ਕੇ ਕਰ।
ਟਾਕੇ ਵੱਜ ਪਾ ਉਹਦੇ ਅੱਗੇ ਕਰਾਂ ਲੈ ਉਹਦੇ ਵੱਜ। ਉਹ ਮਾਮਾ ਦਿਖਣੇ ਨਹੀਂ ਛੱਡ ਇਹਨਾਂ ਪਤਾ ਹੀ ਨਹੀਂ।
ਮਿੱਤਰੋ ਪੈਲਸ ਦੇਖੋ ਉਹ ਫਰਾ ਹੈ। ਮਨੀ ਜੂਸ ਲੈ ਕੇ ਆਏ ਤੇਰੇ ਲਈ।
ਤੂੰ ਵੀ ਬਲੌਗ ਬਣਾਉਣਾ ਚਾਚੇ ਦਾ ਹੁਣ। ਬੰਗਿਆਂ ਮਿੱਤਰੋ ਜਾ ਨਹੀਂ ਹੋਣਾ, ਕੱਲ ਨੂੰ ਚੱਲਾਂਗੇ ਹਨੇਰਾ।
ਮਨੀ ਜੂਸ ਪੀ ਆ ਲੈ
ਆ ਲੈ ਮੈਂ ਪੀਣਾ, ਦੱਸ ਕਿਹੜੀ ਗੱਲ ਆ, ਏਦਾਂ ਪੀਦਾ ਹੁੰਦਾ। ਆਹ ਕੀ ਸੀ ਓਏ? ਸ਼ਾਨ ਬੁਰਾ ਜਿਹਾ।
ਪੀ।
ਉਹ ਹੁਣ ਮਿੱਠਾ ਲੱਗਣ ਲੱਗ ਪਿਆ।
ਇਹ ਸਾਲਾ ਉਹ ਗੁੜ ਨਹੀਂ ਖਾਦਾ ਜੀ। ਕੀ ਲਾਉਣਾ ਮਨੀ? ਵੜ ਗਿਆ।
ਪੀ ਲੈ, ਮੈਂ ਤਕੜਾ ਹੋ ਭੈਣ ਚੋ।
ਪੀ ਚੱਲ।
ਉਹ ਮਿੱਤਰੋ ਚੱਲੀਏ ਘਰ ਨੂੰ, ਬੋਲੀ ਜਾਂਦਾ ਹੈ। ਮਿਲਦੇ ਆ ਤੁਹਾਨੂੰ ਕੱਲ੍ਹ ਦੇ ਵਲੌਗ 'ਚ। ਚੰਗਾ ਜੀ, ਬਾਏ।